ਆਈ ਯਾਰ, ਕੈਮਰਾ ਨਹੀਂ ਤੇ ਮੇਰੇ ਲੱਗਿਆ ਹੋਇਆ। ਮੈਂ ਵੀਰੇ ਕੀ ਕਰਾਂ? ਆਹ 10 ਬੰਦੇ ਮੈਨੂੰ ਰੋਕ ਦਿੱਤੇ, ਗਾਲਾਂ ਕੱਢ, ਆ ਮੈਨੂੰ ਗਾਲਾਂ ਕੱਢੀ ਸਰਦਾਰ ਸਾਹਿਬ।
Law and order ਜਿੱਦਣ ਰਾਤ ਨੂੰ ਇਹਨਾਂ ਨੇ ਆ ਗਿਆ, ਸਾਰੀਆਂ ਵੀਡੀਓ ਨੇ ਆਪਣੇ ਕੋਲੇ ਕਾਰਵਾਈ ਹੋਈ ਨਹੀਂ ਜੀ।
ਮੇਰੇ ਬੰਦੇ ਨੇ ਮੇਰੇ ਬੰਦੇ ਨੇ
ਬਕਵਾਸ ਨਾ ਕਰ, ਸਾਰਾ ਕੁਝ ਰਿਕਾਰਡ ਹੁੰਦਾ ਇਹਦੇ ਚ, ਐਵੇਂ ਭੌਂਕੀ ਜਾਂਦੀ ਹੈ ਕੁੱਤਿਆਂ ਵਾਂਗੂ।
ਪਿਛਲੀ 20 ਤਰੀਕ ਤੋਂ ਮੈਂ ਪਿੱਟ ਪਿੱਟ ਮਰ ਗਈ, ਕਮਿਸ਼ਨਰ, SHO, police, ਮੈਂ ਕੋਈ ਚੀਜ਼ ਨਹੀਂ ਛੱਡੀ। ਫੇਰ ਵੀ ਇਸ ਬੰਦੇ ਨੇ ਗੇਟ ਲਾ ਲਿਆ। ਇਸ ਦਾ ਮਤਲਬ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ। ਨਾਬਾਲਗ ਦੀ ਜਗ੍ਹਾ ਇਹਨਾਂ ਨੇ ਖਾ ਲਿਆ ਸਾਨੂੰ, ਪਰ ਮੇਰਾ ਸਾਥ ਕਿਸੇ ਨੇ ਨਹੀਂ ਦਿੱਤਾ। ਮੈਂ ਪਿੱਟ ਪਿੱਟ ਮਰ ਗਈ। ਉਹ ਬੰਦਾ ਵਾ ਜਿਹੜਾ ਆਹ ਦੇਖੋ ਜੀ, ਦੁਕਾਨ ਦੇ ਅੰਦਰ ਖੜਾ ਆਹ ਬੰਦਾ ਵਾ। ਇਹ ਕਹਿੰਦਾ ਸਾਰੀ ਜਿੰਨਾ ਵੀ ਚੀਜ਼ ਆ ਮੇਰੀ ਜੇਬ 'ਚ ਆ। ਗੰਦੀਆਂ ਗਾਲਾਂ ਕੱਢੀਆਂ, ਕੱਪੜੇ ਪਾਟੇ, ਹੱਥੋਂ ਪਾਈ ਹੋਏ, ਫੇਰ ਵੀ ਇਹ ਟਿਕਿਆ ਨਹੀਂ। ਦਾ ਕੋਰਟ ਕੇਸ ਚੱਲ ਰਿਹਾ ਵਾ ਮਾਸਟਰ ਮਨੋਹਰ ਲਾਲ ਤੇ ਆਤਮਾ ਸਿੰਘ ਦੇ ਨਾਲ। ਆਤਮਾ ਸਿੰਘ ਪੂਰੇ ਹੋ ਗਏ, ਇਧਰੋਂ ਮੇਰੇ ਸਹੁਰਾ ਸਾਹਿਬ ਵੀ ਪੂਰੇ ਹੋ ਗਏ। ਉਸ ਤੋਂ ਬਾਅਦ ਇਹ ਪ੍ਰਾਪਰਟੀ ਬੱਚਿਆਂ ਕੋਲ ਚਲੇ ਗਈ। ਉਧਰੋਂ ਹੋ ਗਿਆ ਜਗਰਾਜ ਸਿੰਘ। ਜਗਰਾਜ ਸਿੰਘ ਪ੍ਰਾਪਰਟੀ ਆਪਣੀ ਜਿੰਨੀ ਉਹਦੇ ਹਿਸਾਬ ਨਾਲ ਸੀ ਉਹ ਵੇਚ ਕੇ ਕੋਰਟ ਕੇਸ 'ਚ ਹੀ ਬਾਹਰ ਨਿਕਲ ਗਿਆ ਤੇ ਰਜਿਸਟਰੀਆਂ ਹੋਈਆਂ ਹੋਈਆਂ ਨੇ, ਚੈਲੰਜ ਹੋ ਗਈਆਂ ਨੇ, ਸਾਰਾ ਕੁਝ ਇਹਨਾਂ ਨੇ ਕੋਰਟ ਕੇਸ 'ਚ ਗਲਤ ਕੰਮ ਕੀਤੇ ਆ ਵੀਰੇ। ਆਹ ਨਾਬਾਲਗ ਬੱਚੇ ਦੀ ਪ੍ਰਾਪਰਟੀ ਨਾਲ ਧੱਕਾ ਕਰ ਰਹੇ, ਕੋਰਟ ਕੇਸ ਚੱਲ ਰਿਹਾ ਵਾ, ਤਰੀਕਾਂ ਪੈ ਰਹੀਆਂ ਨੇ।
ਕਿੰਨੀ ਜਗ੍ਹਾ ਕਿੰਨੀ ਹੈ ਜੀ?
ਇਹ ਜਗ੍ਹਾ ਵੀਰੇ ਇਹ ਹਜੇ 1200 ਹੈਗੀ ਆ ਹਜੇ ਸਾਡੀ, ਮਤਲਬ ਆਹ ਜਿਹੜਾ ਦੇਣ ਤੋਂ ਬਾਅਦ।
ਮਤਲਬ ਉਹਨਾਂ ਨੂੰ ਪਲਾਟ ਦੇਣ ਤੋਂ ਬਾਅਦ ਤੁਹਾਡੀ ਜਗ੍ਹਾ ਵਿੱਚ ਬਚਦੀ ਆ?
ਬਚਦੀ ਆ ਵੀਰੇ, ਜਗ੍ਹਾ ਹੀ ਮੇਰੀ ਆ, ਇਹਦੀ ਤਾਂ ਹੈ ਹੀ ਨਹੀਂ ਕੁਛ।
ਉਹਦਾ ਰਸਤਾ ਕੋਈ?
ਹਾਂਜੀ?
ਉਹਦਾ ਰਸਤਾ?
ਰਸਤਾ ਕੋਈ ਨਹੀਂ ਵੀਰੇ, ਇਹਨੇ ਮੇਨ ਗੇਟ ਤੇ ਲਾ ਲਿਆ ਗੇਟ। ਇਹਦਾ ਕੁਛ ਨਹੀਂਗਾ ਵੀਰੇ, ਇਹ ਸਿਰਫ ਸਿੱਧਾ ਝੂਠ ਬੋਲ ਰਿਹਾ ਵਾ। ਇਹ ਕਹਿੰਦਾ ਸਾਰਾ ਕੁਝ ਮੇਰੀ ਜੇਬ 'ਚ ਆ, ਨਾ ਇਹ ਥਾਣੇ ਨੂੰ ਮੰਨਦਾ। ਮੈਂ ਕਮਿਸ਼ਨਰ ਸਾਹਿਬ ਦੇ ਕਿਹੜੇ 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 ਨੇ ਸਰ?
ACP ਦੇ।
ACP ਦੇ ਸਾਰੇ। ਇੱਧਰ ਆ ਜਾਓ, ਦੱਸੋ ਕਿੱਥੇ ਕਿੱਥੇ ਐਪਲੀਕੇਸ਼ਨ ਆਉਣਾ, ਮੇਰਾ ਦਿਮਾਗ
ਆਪਾਂ ਕਮਿਸ਼ਨਰ ਸਾਹਿਬ ਦੇ, ACP ਸਾਹਿਬ ਦੇ, SP ਸਾਹਿਬ ਜਿਹੜੇ ਨੇ, ਜਿੰਨੇ ਤਿੰਨੇ ਜਗ੍ਹਾ ਤੇ ਆਪਾਂ ਦਿੱਤੀਆਂ ਹੋਈਆਂ ਨੇ।
ਸਾਰੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ।
ਉੱਥੋਂ ਕੋਈ ਕਾਰਵਾਈ ਨਹੀਂ ਹੋਈ। ਪਹਿਲਾਂ ਇਹਨੇ ਕੈਮਰੇ ਪੱਟੇ ਸਾਡੇ 8-10 ਸਾਲ ਦੇ ਲੱਗੇ ਹੋਏ ਸੀਗੇ ਜੀ। ਕੈਮਰਿਆਂ ਤੋਂ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ, ਉਹ ਕਹਿੰਦੇ ਜੀ ਆਪਾਂ ਕਰਦੇ ਹਾਂ। ਜਾਨੂੰ ਇਹ ਕਬਜ਼ਾ ਕਰਨ ਲੱਗਿਆ।
ਕੈਮਰੇ ਕਿੱਥੇ ਲੱਗੇ ਸੀਗੇ?
ਉੱਥੇ ਹੀ ਲੱਗਿਆ ਸੀ ਮੇਰੀ ਗੱਲ ਤੇ।
ਕਿਹਨੇ ਪੱਟੇ ਕੈਮਰੇ?
ਹਾਂਜੀ, ਇਹਨੇ ਐਮਐਨਈ ਨੇ ਜੀ।
ਪੱਟਦੇ ਜੀ ਮੈਂ ਨਹੀਂ।
ਉਸ ਤੋਂ ਬਾਅਦ ਜੀ ਇਹ ਜਿਹੜਾ ਗੇਟ ਲਾਉਣ ਲੱਗਿਆ, ਜਿਹੜਾ ਹੁਣ ਇਹ ਗੇਟ ਲਾਉਣ ਲੱਗਿਆ, ਜਾਨੂੰ ਇੱਥੇ ਸਰ ਸੀਗੇ ਜਗਦੇਵ ਸਿੰਘ, ਉਹਨਾਂ ਨੇ ਜਦੀ ਕਹਤਾ, ਕਹਿੰਦੇ ਵੀ ਕੋਰਟ ਕੇਸ ਚੱਲਦਾ ਵਾ ਜੀ। ਜਗਦੇਵ ਸਿੰਘ ਸਰ ਨੇ ਉਹ ਚੁਕਾ ਕੇ ਗੇਟ ਪਰੇ ਕਰਾਤਾ। ਕਹਿੰਦਾ ਵੀ ਕੋਰਟ ਕੇਸ 'ਚ ਕੋਈ ਨਹੀਂ ਛੇੜੂਗਾ ਨਾ, ਦੋ ਹੀ ਤਰ੍ਹਾਂ ਨਹੀਂ ਛੇੜਨਗੀਆਂ, ਜਿਵੇਂ ਪਿਆ ਉਵੇਂ ਹੀ ਆ। ਉਹ ਸਟੇ ਲੱਗੀ ਹੋਈ ਆ ਜੀ, ਮੇਰੇ ਨੰਬਰ ਤੇ ਲੱਗੀ ਹੋਈ ਆ।
ਇਹਨੇ ਮੇਰੀ ਸਰਦਾਰ ਸਾਹਿਬ ਨੇ ਮੈਨੂੰ ਖਿੱਚਿਆ, ਮੈਨੂੰ ਕਿਹਾ।
ਠੀਕ ਆ।
ਉਹ ਦਾੜੀ ਵਾਲਾ ਸਰਦਾਰ ਜਿਹੜਾ ਖੜਾ ਸੀ ਵੀਰੇ।
ਕੀ ਨਾਮ ਆ ਜਿਹਦਾ?
ਭੋਲਾ ਨਾਮ ਆ ਵੀਰੇ। ਉਹਨੇ ਮੈਨੂੰ ਕੱਢਿਆ, ਕਹਿੰਦਾ ਆ ਜਾ ਕੈਮਰੇ ਮੂਹਰੇ। ਤੇ 8-10 ਜਾਣੇ ਮੇਰੇ ਕੱਲੀ ਜਨਾਨੀ ਨਾਲ ਇਹਨਾਂ ਨੇ ਬਦਤਮੀਜ਼ੀਆਂ ਕਰਦੇ ਨੇ।
ਕਿਉਂਕਿ ਕੋਈ ਸ਼ਨੀਵਾਰ ਦਾ ਵੀ ਕੋਈ ਹੈਗਾ ਤੁਹਾਡੇ ਵੱਲੋਂ ਕੋਈ ਬੰਦੇ ਭੇਜੇ, ਕੋਈ ਇੱਦਾਂ ਦੀ ਗੱਲਬਾਤ ਹੈ ਕੋਈ?
ਨਹੀਂ ਨਹੀਂ ਵੀਰੇ, ਕੁਛ ਨਹੀਂ, ਸਭ ਇਹ ਝੂਠ ਬੋਲਦਾ।
ਇਹ ਸ਼ਨੀਵਾਰ ਦਾ ਜੀ, ਇਹ ਤਾਂ ਇੰਨਾ ਝੂਠਾ ਬੰਦਾ ਵਾ। ਇਹਨੇ ਰਾਤ ਨੂੰ ਜਿੱਦਣ 12 ਵਜੇ ਇਹਨੇ ਪਹਿਲਾਂ ਲਾਈ ਆ, ਉਹ ਵੀ ਸਾਨੂੰ ਹੀ ਕਹਿੰਦਾ ਜੀ ਗੇਟ ਦਾ 8 ਮਹੀਨੇ ਪਹਿਲਾਂ ਲੱਗਿਆ ਹੋਇਆ। ਜਿਹੜੇ ਆਪਣੇ ਆਏ ਨੇ ਜਸਪ੍ਰੀਤ ਸਰ ਉਰੇ ਮੌਕੇ ਤੇ, ਉਹਨਾਂ ਨੂੰ ਮੈਂ 112 ਤੇ ਘੰਟੀ ਕਰਕੇ ਸੱਦਿਆ। ਮੈਂ ਕਿਹਾ ਜੀ ਅਸੀਂ ਖੜੇ ਆ, ਆਹ ਗੇਟ ਰਾਤ ਲੱਗਿਆ, ਆਹ ਕੱਲਾ ਕੱਲਾ ਕਾਬਲਾ ਦੇਖੋ, ਐਡਾ ਗੇਟ ਇਹ 112 ਤੇ ਆਪਾਂ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਜੀ ਹਾਂ ਤਾਜ਼ਾ ਗੇਟ ਲੱਗਿਆ ਹੋਇਆ।
ਮੈਂ ਇਸ ਤਰ੍ਹਾਂ ਇਕੱਲੀ ਗਈ ਵੀਰੇ, ਮੇਰੇ ਕੋਲ ਸਾਰੀ ਵੀਡੀਓ ਆ, ਜਦ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ। ਉਹ ਵੀ ਵੀਡੀਓ ਮੇਰੇ ਕੋਲ ਹੈਗੀ ਆ ਤਾਜ਼ਾ, ਸਾਰੀਆਂ ਮੈਂ ਆਪਣੇ ਵਕੀਲ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਸਾਰੇ।
ਅੱਛਾ ਜੀ। ਤੇ ਹੁਣ ਇਹ ਸਟੇ ਤੁਹਾਡੇ ਵੱਲੋਂ ਸਟੇ ਲੱਗੀ ਹੋਈ ਜਗ੍ਹਾ ਦੀ?
ਸਾਰਾ ਕੁਝ ਹੈਗਾ ਪੁੱਤ, ਸਾਰਾ ਕੁਝ।
ਹਾਂਜੀ, ਤੇ ਉਹ
ਆ ਦੇਖੋ, ਇਹ ਫਰਦ ਦੇ ਉੱਤੇ ਸਟੇ ਆ। ਆਹ ਦੇਖੋ ਫਰਦ ਤੇ।
ਰਜਿਸਟਰੀ
ਆਹ ਫਰਦ ਆ ਜੀ।
ਮੈਨੂੰ ਇੰਨਾ ਪੜ੍ਹਨਾ ਨਹੀਂ ਆਉਂਦਾ, ਰਜਿਸਟਰੀ ਵਾਲੀਆਂ ਨਹੀਂ ਵੀਰੇ, ਫਰਦਾਂ ਵਾਲੀਆਂ।
ਇਹ ਤੁਹਾਡੇ ਨਾਂ ਤੇ ਹੀ ਹੈ ਜੀ?
ਆਹ ਦੇਖੋ, ਵਕੀਲ ਸਾਹਿਬ ਨੇ ਮੈਨੂੰ ਅੰਡਰਲਾਈਨ ਕਰਕੇ ਦਿੱਤੀ ਆ ਸਟੇ ਦੀ ਇਹ, ਪਰ ਮੰਨ ਨਹੀਂ ਰਿਹਾ ਹੈਗਾ।
ਅੱਛਾ, ਫਰਦ ਜੀ।
ਇਹ ਪ੍ਰਸ਼ਾਸਨ ਨੂੰ ਨਹੀਂ ਮੰਨ ਰਿਹਾ ਜੀ।
ਇਹ ਵੀਰੇ ਕਿਸੇ ਚੀਜ਼ ਨੂੰ ਨਹੀਂ ਮੰਨਦਾ। ਹੁਣ ਤੁਹਾਡੇ ਮੂਹਰੇ ਨਾਬਾਲਗ ਬੱਚੇ ਨੂੰ ਇਹਨਾਂ ਨੇ ਕਿੱਦਾਂ ਧੱਕਾ ਦਿੱਤਾ। ਮੇਰੇ ਕੋਲ ਕੱਲੀ ਕੱਲੀ ਵੀਡੀਓ ਪਈ ਆ। ਨਹੀਂ ਤਾਂ ਇਹਨਾਂ ਦੇ ਕੈਮਰੇ ਦੀ ਰਿਕਾਰਡਿੰਗ ਕਰਾਈ ਜਾਵੇ, ਨਹੀਂ ਤਾਂ ਫਿਰ 19 ਸਤੰਬਰ ਦੀ ਰਿਕਾਰਡਿੰਗ ਕਰਾਓ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਪ੍ਰਸ਼ਾਸਨ ਦੇ ਵੱਲੋਂ ਵੀ ਇਸ ਤਰ੍ਹਾਂ ਕਾਫੀ ਪ੍ਰਸ਼ਾਸਨ ਵੀ ਆਇਆ ਵਾ, ਪਹਿਲਾਂ ਵੀ ਗਏ ਹੋ ਪਹਿਲਾਂ?
ਸਰ ਜੀ, ਮੈਂ ਤਾਂ ਫਿਰ ਹੀ ਰਹੀ ਹਾਂ ਜੋ ਫਰਵਰੀ ਮਹੀਨੇ ਤੋਂ। ਇਹਨੇ ਮੈਨੂੰ ਇੰਨਾ ਦੁਖੀ ਕੀਤਾ ਪਿਆ। ਪਹਿਲੇ ਐਸਓ ਸਾਹਿਬ ਨੇ ਉਹ ਗੇਟ ਲਾ ਕੇ ਰੱਖਿਆ, ਇਹਨੇ ਰਾਤ ਨੂੰ ਹੋਰ ਗੇਟ ਲਾਤਾ, ਹੁਣ ਅੱਜ ਇਹ ਫੇਰ ਗੇਟ ਲਾਉਣ ਲੱਗਿਆ। ਇਹ ਗੰਦੀਆਂ ਗੰਦੀਆਂ ਗਾਲਾਂ ਕੱਢਦਾ, ਗੰਦੇ ਗੰਦੇ ਇਸ਼ਾਰੇ ਕਰਦਾ। ਮੇਰਾ ਮਾਰਕੀਟ 'ਚ ਇਹਨੇ ਨਿਕਲਣਾ ਬੰਦ ਕੀਤਾ ਪਿਆ ਕੁੱਤੇ ਨੇ। ਇੰਨਾ ਮੈਂ ਦੁਖੀ, ਕੋਈ ਮੇਰਾ ਸਾਥ ਨਹੀਂ ਦਿੰਦਾ ਪਿਆ। ਹੁਣ ਤੁਹਾਡੇ ਮੂਹਰੇ ਕੱਲੀ ਜਨਾਨੀ ਮੂਹਰੇ 10 ਬੰਦੇ ਖੜੇ ਸੀਗੇ, ਕਿਸੇ ਨੇ ਮੇਰੇ ਹੱਕ ਦੀ ਗੱਲ ਨਹੀਂ ਕੀਤੀ, ਉਹ ਤਾਂ ਮੈਨੂੰ ਗਾਲਾਂ ਕੱਢੀਆਂ। ਤੇ ਜ਼ਮਾਨਾ ਨਹੀਂ, ਦਾੜੀਆਂ ਵਾਲਿਓ, ਤੁਸੀਂ ਸ਼ਰਮ ਕਰ ਲਓ। ਮੈਂ ਕਿਸੇ ਨੂੰ ਕੁਝ ਬੋਲੀ ਆ ਫਿਰ ਮੈਂ ਸਰ ਜੀ, ਮੈਂ ਨਾ ਇੱਕ ਜਿਹੜੇ ਤੇ ਉਹ ਲਾਉਣ ਲੱਗਿਆ ਖੰਭੇ, ਇੱਕ 'ਚ ਮੈਂ ਆਪਣਾ ਮੁੰਡਾ ਬਾੜਤਾ, ਇੱਕ 'ਚ ਮੈਂ ਉਹਨੂੰ ਆਪ ਖੜ ਗਈ।
ਕਿਹਨੇ ਕੱਪੜੇ ਪਾੜਿਆ, ਕਿਹਨੇ ਤੁਹਾਨੂੰ ਗਾਲਾਂ ਕੱਢੀਆਂ?
ਔਰ ਸਰਦਾਰ ਸਾਹਿਬ ਨੇ ਮੈਨੂੰ ਬਾਹਰ ਤੋਂ ਆ ਕੇ ਕੱਢਿਆ ਤੇ ਮੈਨੂੰ ਗੰਦੀ ਭੈਣ ਦੀ ਗਾਲ ਕੱਢੀ ਔਰ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਸੁਜੀਤ ਕੁਮਾਰ ਮੈਣੀ ਜੀ।
ਹਾਂਜੀ, ਕੀ ਰੌਲਾ ਕੀ ਹੈ ਜੀ ਇਹ?
ਤੇ ਇਹ ਮੇਰੀ ਮੇਰੀ ਪ੍ਰਾਪਰਟੀ ਮੇਰੀ ਵਾਈਫ ਦੇ ਨਾਮ ਆ ਜੀ ਇਹ।
ਹਾਂਜੀ।
ਇਹਦਾ ਮੈਂ 27 ਫਰਵਰੀ ਨੂੰ ਰਜਿਸਟਰੀ ਕਰਾਈ ਹੈ ਜੀ। ਇੰਤਕਾਲ ਮੇਰੇ ਨਾਲ ਚੜ੍ਹ ਚੁੱਕਿਆ। ਮੈਂ ਜਦ ਵੀ ਕੋਈ ਕੰਮ ਸ਼ੁਰੂ ਕਰਦਾ, ਬਿਨਾਂ ਮਤਲਬ ਦਾ ਅਨਸੈਸਰੀ ਪਰੇਸ਼ਾਨ ਕਰਦੇ ਨੇ ਜੀ। ਅੱਗੇ ਅਸੀਂ ਆਪਣਾ ਗੇਟ ਗੁੱਟ ਲੱਗਿਆ ਸੀ, ਉਦੋਂ ਇਹ ਲੜ ਕੇ ਆ ਕੇ ਇਹਨਾਂ ਨੇ ਮੇਰੇ ਹੱਥ ਤੇ ਟੱਕ ਮਾਰਿਆ, ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਤੋਂ ਬਾਅਦ ਆ ਹੁਣ 20 ਤੇ ਸ਼ਨੀਵਾਰ ਦੀ ਰਾਤ ਨੂੰ ਇਹਨਾਂ ਨੇ 2 ਵਜੇ ਬੰਦੇ ਇਕੱਠੇ ਕਰਕੇ ਲਿਆ ਕੇ ਆਹ ਗੇਟ ਵੱਢਿਆ ਜੀ, ਕਟਰ ਵੱਢਿਆ। ਦੇਖੋ ਇੱਧਰੋਂ ਉਰੋਂ ਵੀ ਨਾ ਉੱਥੋਂ ਤੱਕ ਵੈਲਡਿੰਗ ਕੀਤੀ ਆ ਜੀ, ਬਾਅਦ ਦੀਆਂ ਵੈਲਡਿੰਗਾਂ ਹੋਈਆਂ ਨੇ। ਇਹਨਾਂ ਨੇ ਫੇਰ ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ।
ਇਹ ਕਿਹੜੀ ਜਗ੍ਹਾ ਜੀ, ਕਿਹੜੀ ਜਗ੍ਹਾ, ਕਿੰਨਾ ਕੁ ਰੌਲਾ ਇਹ?
ਇਹ 391 ਗਜ ਜਗ੍ਹਾ ਜੀ ਇਹ।
ਹਾਂਜੀ।
ਟੋਟਲ ਕਿੰਨੀ ਜਗ੍ਹਾ ਇਹ?
ਟੋਟਲ ਮੇਰੇ ਕੋਲ ਤਾਂ ਜੀ 391 ਗਜ ਆ ਜੀ।
ਇਹਨਾਂ ਦੀ ਕੋਈ ਮਗਰ ਪ੍ਰਾਪਰਟੀ ਹੋਰ ਹੈਗੀ ਆ?
ਨਾ ਜੀ, ਇਹਨਾਂ ਦੀ ਕਿਸੇ ਦੀ ਪ੍ਰਾਪਰਟੀ ਨਹੀਂ। ਇਹਨਾਂ ਦੀ ਪ੍ਰਾਪਰਟੀ ਤਾਂ ਜੀ ਉੱਧਰ ਪਰੇ ਆ।
ਠੀਕ ਆ।
ਚਾਰ ਦੁਕਾਨਾਂ ਛੱਡ ਕੇ ਇਹਨਾਂ ਦੀ ਪ੍ਰਾਪਰਟੀ ਹੈ। ਰੌਲਾ ਪਾਉਣ ਨੂੰ ਤੇਜ਼ ਨੇ ਜੀ, ਇਹਨਾਂ ਨੇ ਅੱਜ ਤੱਕ ਰੌਲਾ ਹੀ ਪਾਇਆ।
ਕਿੰਨੇ ਸਮੇਂ ਤੋਂ ਜਿਹੜਾ ਰੌਲਾ ਚੱਲਦਾ ਜੀ?
ਇਹਦਾ ਪਹਿਲਾਂ ਜ਼ਿਮੀਂਦਾਰ ਨਾਲ ਚੱਲਦਾ ਰਿਹਾ ਜੀ ਇਹਨਾਂ ਦਾ 15 ਸਾਲ ਕਿ 17 ਸਾਲ। 2019 ਚ ਕੇਸ ਡਿਸਮਿਸ ਹੋ ਗਿਆ ਜੀ, ਕੋਰਟ ਨੇ ਡਿਸਮਿਸ ਕੀਤਾ। ਡਿਸਮਿਸ ਦੇ ਕਾਗਜ਼ ਤੁਹਾਨੂੰ ਮੈਂ ਦਿਖਾ ਦੂੰਗਾ।
ਠੀਕ ਆ।
ਡਿਸਪੋਜ਼ ਆਫ ਦੇ ਕਾਗਜ਼ ਉਹ ਵੀ ਹੈਗੇ, ਉਹ ਵੀ ਦੇਖ ਲਓ।
ਤੇ ਹੁਣ ਇਹ ਰਜਿਸਟਰੀ ਤੁਹਾਡੇ ਨਾਲ ਤੇ?
ਉਹ ਕੋਰਟ 'ਚ ਤੁਹਾਡੇ ਤੇ ਕੇਸ ਕੀਤਾ ਸੀ ਇਹਨਾਂ ਨੇ?
ਨਾ ਜੀ ਨਾ, ਜਿਹੜੀ ਜ਼ਿਮੀਂਦਾਰ ਤੋਂ ਅਸੀਂ ਤਾਂ ਜੀ ਖਰੀਦਦਾਰ ਹੁਣ ਹੋਏ ਆ।
ਤੁਸੀਂ ਜ਼ਿਮੀਂਦਾਰ ਤੋਂ ਖਰੀਦੀ ਆ?
ਹਾਂਜੀ।
ਆਹ ਲਓ ਜੀ, ਆਹ ਕੋਰਟ ਦੇ ਆਰਡਰ ਨੇ ਜੀ ਜ਼ਿਮੀਂਦਾਰ ਦੇ ਅਗੇਂਸਟ, ਜ਼ਿਮੀਂਦਾਰ ਦੇ ਫੇਵਰ 'ਚ।
ਇਹ ਕਿੰਨੇ ਸਮਾਂ ਹੋ ਗਿਆ ਰਜਿਸਟਰੀ ਹੋਈ ਨੂੰ ਜੀ?
ਇਹ ਮੇਰੀ ਰਜਿਸਟਰੀ ਜੀ ਫਰਵਰੀ ਚ ਹੋਈ ਹੈ। ਇਹ 2019 ਚ ਕੇਸ ਡਿਸਮਿਸ ਹੋ ਚੁੱਕਿਆ ਇਹਨਾਂ ਦਾ, ਇਹਨਾਂ ਦੇ ਅਗੇਂਸਟ।
ਇਹ ਦੁਬਾਰਾ ਨਹੀਂ ਹੁਣ ਰਜਿਸਟਰੀ ਹੋਈ ਹੈ ਇਸ ਵਾਰੀ, ਇਹ ਵਾਈਫ ਦੇ ਨਾਂ ਹੋਈ ਕਿ ਤੁਹਾਡੇ ਨਾਂ ਹੋਈ ਹੈ?
ਹਾਂ, ਨਹੀਂ, ਵਾਈਫ ਦੇ ਨਾਂ ਜੀ।
ਅੱਛਾ, ਵਾਈਫ ਦੇ ਨਾਂ ਹੋਈ ਹੈ।
ਇਹ ਜ਼ਿਮੀਂਦਾਰ ਦਾ ਕੇਸ ਚੱਲਦਾ ਸੀ ਜੀ, ਜ਼ਿਮੀਂਦਾਰ ਕੇਸ ਜਿੱਤਿਆ ਇਹਦਾ, ਇਸ ਪ੍ਰਾਪਰਟੀ ਦਾ। ਜਿੱਤਣ ਤੋਂ ਬਾਅਦ ਉਹਨੇ 6 ਸਾਲ ਵੇਟ ਕਰਨ ਤੋਂ ਬਾਅਦ ਸਾਨੂੰ ਪ੍ਰਾਪਰਟੀ ਵੇਚੀ।
ਵਾਈਫ ਦਾ ਨਾਮ ਕੀ ਹੈ ਤੁਹਾਡੀ ਦਾ?
ਰਿਸ਼ੂ ਮੈਨੀ ਜੀ।
ਰਿਸ਼ੂ ਮੈਰੀ ਦਾ ਨਾਮ। ਇਸ ਟਾਈਮ ਕਿੰਨੀ ਜ਼ਮੀਨ ਇਹ 391 ਕਬਜ਼ਾ ਤੁਹਾਡਾ ਵਾ।
391 ਗਾ ਜੀ। ਹਾਂਜੀ ਹਾਂਜੀ, ਕਬਜ਼ਾ ਸਾਡਾ।
ਇਹਨਾਂ ਨੇ ਕਿਉਂ, ਮਤਲਬ ਦੂਜੀ ਪਾਰਟੀ ਨੇ ਕਿਉਂ ਐਂ ਕੀਤਾ?
ਇਹ ਤਾਂ ਜੀ ਹੁਣ ਇਹੀ ਦੱਸ ਸਕਦੇ, ਆਪਾਂ ਥੋੜੀ ਦੱਸ ਸਕਦੇ ਹਾਂ ਜੀ ਕੀ ਗੱਲ ਆ।
ਕੋਈ ਹੋਰ ਵਿੱਚੋਂ?
ਖੱਬੇ ਸੱਜੇ ਮੇਰੀਆਂ ਦੁਕਾਨਾਂ ਨੇ ਜੀ, ਇੱਧਰ ਵੀ ਮੇਰੀ ਦੁਕਾਨ ਆ, ਇੱਧਰ ਵੀ ਮੇਰੀ ਦੁਕਾਨ ਆ ਜੀ। ਆ
ਜਦੋਂ ਪਹਿਲਾਂ ਤੁਹਾਡੇ ਸੱਟ ਮਾਰੀ ਆ, ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਜੀ ਕੀਤੀ ਪੁਲਿਸ।
ਉਹਦਾ ਕਾਰਨ?
ਇਹ ਪੁਲਿਸੇ ਦੱਸ ਸਕਦੀ ਹੈ ਜੀ, ਹੁਣ ਮੈਂ ਤਾਂ ਦੱਸ ਨਹੀਂ ਸਕਦਾ।
ਬਿਆਨ ਹੋ ਗਏ ਸੀ ਤੁਹਾਡੇ?
ਬਿਆਨ ਹੋ ਗਏ ਜੀ, ਸਾਰਾ ਕੁਝ ਹੋ ਗਿਆ, ਮੈਡੀਕਲ ਵੀ ਕਰਾ ਕੇ ਦੇ ਚੁੱਕੇ ਆ ਹਸਪੀਟਲ ਥਾਣੇ ਜੀ।
ਮੈਡੀਕਲ? ਠੀਕ ਆ,
ਇਹ ਤਾਂ ਪੁਲਿਸੇ ਦੱਸ ਸਕਦੀ ਹੈ ਕਿਉਂ ਕਾਰਵਾਈ ਨਹੀਂ ਕਰਦੀ ਹੈਗੀ।
ਠੀਕ ਹੈ ਜੀ।
ਤੇ ਹੁਣ
ਆ ਹੁਣ ਅਸੀਂ ਦੁਬਾਰਾ ਫੇਰ ਵੀਡੀਓ ਕਲਿੱਪਾਂ ਦਿੱਤੀਆਂ ਨੇ, ਫੇਰ ਨਹੀਂ ਕਾਰਵਾਈ ਕੀਤੀ।
ਪ੍ਰਸ਼ਾਸਨ ਆ ਕੇ ਕਹਿ ਕੇ ਗਿਆ ਵੀ ਕੰਮ ਬੰਦ ਕਰਕੇ ਤੁਸੀਂ ਥਾਣੇ ਪਹੁੰਚ ਜਾਓ।
ਹਾਂਜੀ, ਜਾ ਰਹੇ ਹਾਂ ਜੀ, ਆ ਕਾਗਜ਼ ਸਾਰੇ ਲੈ ਕੇ ਜਾ ਰਹੇ ਹਾਂ ਜੀ।
ਠੀਕ ਹੈ।
ਹੋਰ ਕੁਝ?
ਬਸ ਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ ਜੀ, ਪੁਲਿਸ ਵੀ ਧੱਕਾ ਕਰਾ ਰਹੀ ਹੈ ਜੀ ਸਾਡੇ ਨਾਲ।
ਇਹ ਜਦੋਂ ਹੁਣ ਦੁਬਾਰੇ ਇਹਨਾਂ ਨੇ ਵੱਢੇਗਾ ਗੇਟ ਕੇ, ਕਿੰਨੇ ਦਿਨ ਹੋ ਗਏ?
ਇਹ ਸ਼ਨੀਵਾਰ ਦਾ ਜੀ, ਸ਼ਨੀਵਾਰ ਰਾਤ ਨੂੰ।
ਸ਼ਨੀਵਾਰ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਅੱਜ ਦੇਖ ਲਓ ਜੀ ਦਿਨ ਕੀ ਹੋ ਗਿਆ, ਅੱਜ ਵੀਰਵਾਰ ਹੋ ਗਿਆ।
ਹਾਂਜੀ।
ਸ਼ਨੀਵਾਰ ਤੋਂ ਦਿਨ ਗਿਣ ਲਓ, ਸ਼ਨੀਵਾਰ ਅਸੀਂ 9 ਵਜੇ ਨੂੰ ਪੀਸੀਆਰ ਤੇ 112 ਤੇ ਕੰਪਲੇਂਟ ਨੋਟ ਕਰਾਈ ਆ।
ਹੂੰ
10 ਵਜੇ ਨੂੰ ਅਸੀਂ ਸਾਰੇ ਐਵੀਡੈਂਸ ਲੈ ਕੇ ਥਾਣੇ ਦੇ ਤੇ।
ਪਰ ਲੇਡੀਜ਼ ਵੱਲੋਂ ਕਾਫੀ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੀ ਹੈ ਲੇਡੀਜ਼ ਤਾਂ।
ਉਹ ਇਲਜ਼ਾਮ ਲਾਉਣ ਨਾਲ ਦੇ ਵੀਰ ਜੀ, ਕਿਸੇ ਕਿਸੇ ਦੀ ਪ੍ਰਾਪਰਟੀ ਦਾ ਇਲਜ਼ਾਮ ਲਾਉਣ ਨਾਲ ਥੋੜ੍ਹੀ ਪ੍ਰਾਪਰਟੀ ਕਿਸੇ ਦੀ ਬਣ ਜੂਗੀ। ਇਹਦਾ ਅਨਨਸੈਸਰੀ ਪਰੇਸ਼ਾਨ ਕਰਨ ਲੱਗੇ ਹੋਏ ਨੇ ਜੀ। ਮੈਂ ਇਕੱਲਾ ਬੰਦਾ ਦੁਕਾਨ ਤੇ ਬੈਠਦਾ ਜੀ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਕੱਲ੍ਹ ਨੂੰ ਮੇਰਾ ਨਫਾ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਆ? ਮੈਂ ਇਕੱਲਾ ਬੈਠਾ, ਕਦੇ ਸਮੈਕ ਵਾਲੇ ਬੰਦਿਆਂ ਨੂੰ ਦਾਰੂ ਪਿਲਾ ਕੇ ਤੇ ਸਮੈਕ ਪਿਲਾ ਕੇ ਰਾਤ ਨੂੰ। ਮੈਂ ਤੁਹਾਨੂੰ ਵੀਡੀਓ ਭੇਜਦਾ ਜੀ, ਤੁਸੀਂ ਉਹ ਆਪਣੇ ਨਾਲ ਲਾ ਲਿਓ,
ਹੂੰ
ਠੀਕ ਹੈ,
ਓਕੇ ਓਕੇ,
ਜਿਹੜੀ 2 ਵਜੇ ਵਾਲੀ ਉਦਣ ਦੀ ਆ, ਜਿਹੜੀ ਮੈਂ ਥਾਣੇ ਦਿੱਤੀ ਆ ਕਲਿੱਪ, ਉਹ ਵੀ ਮੈਂ ਤੁਹਾਨੂੰ ਦਿੰਦਾ।
ਠੀਕ ਆ ਜੀ, ਠੀਕ ਹੈ, ਓਕੇ।
ਠੀਕ ਹੈ।